ਸਰ, ਤੁਹਾਡੇ ਵੱਲੋਂ ਅੱਜ ਸਭਰਾਂ ਅੱਡੇ ਦੇ ਵਿੱਚ ਨਾਕਾ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਨਾਕਾ ਲਾ ਕੇ ਅਸੀਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦੇ ਕੋਈ ਕਾਗਜ਼ਾਤ ਨਹੀਂ, ਉਹਨਾਂ ਵਹੀਕਲਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਬਾਕੀ ਆਮ ਲੋਕਾਂ ਨੂੰ ਵੀ ਇਹ ਸੂਚਿਤ ਕੀਤਾ ਗਿਆ ਹੈ ਕਿ ਜੋ ਵੀ ਘਰੋਂ ਕੋਈ ਆਪਣਾ ਵਹੀਕਲ ਲੈ ਕੇ ਨਿਕਲਦਾ ਹੈ, ਆਪਣੇ ਕਾਗਜ਼ ਵਹੀਕਲ ਦੇ ਨਾਲ ਲੈ ਕੇ ਆਵੇ। ਕੋਈ ਵੀ ਬਿਨਾਂ ਕਾਗਜ਼ਾਂ ਤੋਂ ਨਾ ਆਵੇ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸ਼ਰਾਰਤੀ ਅਨਸਰਾਂ ਨੂੰ ਵੀ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਗ- ਗਲਤ ਕੰਮ ਕਰੂਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਤੁਹਾਡੇ ਵੱਲੋਂ ਅੱਜ ਸਭਰਾਂ ਅੱਡੇ ਦੇ ਵਿੱਚ ਨਾਕਾ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਨਾਕਾ ਲਾ ਕੇ ਅਸੀਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦੇ ਕੋਈ ਕਾਗਜ਼ਾਤ ਨਹੀਂ, ਉਹਨਾਂ ਵਹੀਕਲਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਬਾਕੀ ਆਮ ਲੋਕਾਂ ਨੂੰ ਵੀ ਇਹ ਸੂਚਿਤ ਕੀਤਾ ਗਿਆ ਹੈ ਕਿ ਜੋ ਵੀ ਘਰੋਂ ਕੋਈ ਆਪਣਾ ਵਹੀਕਲ ਲੈ ਕੇ ਨਿਕਲਦਾ ਹੈ, ਆਪਣੇ ਕਾਗਜ਼ ਵਹੀਕਲ ਦੇ ਨਾਲ ਲੈ ਕੇ ਆਵੇ। ਕੋਈ ਵੀ ਬਿਨਾਂ ਕਾਗਜ਼ਾਂ ਤੋਂ ਨਾ ਆਵੇ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸ਼ਰਾਰਤੀ ਅਨਸਰਾਂ ਨੂੰ ਵੀ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਗ- ਗਲਤ ਕੰਮ ਕਰੂਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਤੁਹਾਡੇ ਵੱਲੋਂ ਅੱਜ ਸਭਰਾਂ ਅੱਡੇ ਦੇ ਵਿੱਚ ਨਾਕਾ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਨਾਕਾ ਲਾ ਕੇ ਅਸੀਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦੇ ਕੋਈ ਕਾਗਜ਼ਾਤ ਨਹੀਂ, ਉਹਨਾਂ ਵਹੀਕਲਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਬਾਕੀ ਆਮ ਲੋਕਾਂ ਨੂੰ ਵੀ ਇਹ ਸੂਚਿਤ ਕੀਤਾ ਗਿਆ ਹੈ ਕਿ ਜੋ ਵੀ ਘਰੋਂ ਕੋਈ ਆਪਣਾ ਵਹੀਕਲ ਲੈ ਕੇ ਨਿਕਲਦਾ ਹੈ, ਆਪਣੇ ਕਾਗਜ਼ ਵਹੀਕਲ ਦੇ ਨਾਲ ਲੈ ਕੇ ਆਵੇ। ਕੋਈ ਵੀ ਬਿਨਾਂ ਕਾਗਜ਼ਾਂ ਤੋਂ ਨਾ ਆਵੇ, ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਸ਼ਰਾਰਤੀ ਅਨਸਰਾਂ ਨੂੰ ਵੀ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਗ- ਗਲਤ ਕੰਮ ਕਰੂਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।